ਜੀ ਅੰਬਰ ਬੰਦ ਸੀ ਬੇਬੇ ਨੇ ਤੇ ਅਸਲ ਚ ਬੇਬੇ ਆਏ ਸੀ ਬਾਹਰ ਆ ਵੇਖਣ ਕਹਿੰਦੇ ਆਵਾਜ਼ ਆ ਗਈ ਆ ਹਾਰਵੈਸਟਰ ਚੱਲਣ ਦੇ ਆ ਵਾ ਮਸ਼ੀਨ ਚੱਲ ਗਈ ਆ ਅਸਲ ਚ ਨਾ ਬੇਬੇ ਦੇ ਮਾਪਿਆਂ ਦੀ ਮਸ਼ੀਨ ਚੱਲੀ ਆ ਤੇ ਬੇਬੇ ਆਈ ਉੜਦੀ ਬਾਹਰ ਤੇ ਬਰੀਕ ਬਰੀਕ ਤੂੜੀ ਜਿਹੜੀ ਆ ਡੇਰਿਆਂ ਚ ਬਹਿਣ ਨਾਲ ਇਹ ਆ ਨੁਕਸਾਨ ਕਿ ਇਸ ਵੇਲੇ ਆ ਜਿਹੜਾ ਮੌਸਮ ਆ ਅੱਜ ਕੱਲ ਦਾ ਇਹਦੇ ਵਿੱਚ ਮਿੱਟੀ ਘਟਾ ਬਹੁਤ ਹੁੰਦਾ ਵਾ ਤੇ ਬਰੀਕ ਬਰੀਕ ਜਿਹੜੀ ਪੰਬੀ ਆ ਤੇ ਅੱਗੇ ਦੇ ਬੁੜੀਆਂ ਇਹ ਮਿੱਟੀ ਲੰਦੀਆਂ ਸੀ ਕੰਮ ਆ ਜਾਂਦੀ ਸੋਨੇ ਕੰਮ ਵੀ ਨਹੀਂ ਆਉਂਦੀ ਬੇਕਾਰ ਪੰਬੀ ਅੱਲਾ ਦੀ ਕਸਮੇ ਤੇ ਇਹ ਕੰਮਾਂ ਤੇ ਨਿਕਲ ਗਏ ਆ ਉਹੀ ਕੰਮ ਤੁਸੀਂ ਅੱਗੇ ਲਾਇਆ ਪਿਆ ਵਾ ਕਰਪੈਣਾ ਸ਼ੁਰੂ ਕਰਤੀਆਂ ਜਨੋਂ ਵਾ ਵਾ ਵੀ ਵਾ ਜੱਟੂ ਮਗਰੋਂ ਲੰਮਕ ਨਾ ਜਾਈ ਐਦਾਂ ਥੱਲੋਂ ਥੱਲੋਂ ਪੁੰਜਦੀ ਜਾਂਦੀ ਆ ਤੇ ਚੂੜੀ ਵੀ ਨਾਲ ਤੇ ਦਾਣੇ ਵੀ ਨਾਲ ਯਾਰ ਸਰ ਜੀ ਅੱਗੇ ਫਿਰਦਾ ਦਾ ਨਾਮ ਮਸ਼ੀਨ ਦਾ ਅਗਰ ਕੋਈ ਲੱਕੜ ਆ ਜਾਂਦੀ ਕੋਈ ਟ੍ਰੋੜਾ ਆ ਜਾਂਦਾ ਤੇ ਉਹ ਚੁੱਕ ਲੈਂਦੇ ਆ ਠੀਕ ਹੈ ਕੂੜੀ ਵਾਲੀ ਮਸ਼ੀਨ ਇਹਦਾ ਬਹੁਤ ਖਾਸ ਖਿਆਲ ਕਰਨਾ ਪੈਂਦਾ ਵਾ ਇਸ ਵਜ੍ਹਾ ਨੂੰ ਨਾਲ ਬੰਦਾ ਜ਼ਰੂਰੀ ਹੈ ਕੋਈ ਬੰਦੇ ਦਾ ਧਿਆਨ ਰੱਖਦਾ ਵਾ ਤ ਨਹੀਂ ਉੱਤਰ ਜਾਂਦੀ ਇਸ ਤਰ੍ਹਾਂ ਹਾਂ ਜੀ ਅਸਲਾਮੁਅਲੈਕਮ ਜੀ ਕੀ ਹਾਲ ਚਾਲ ਆ ਉਮੀਦ ਕਰਦੇ ਆ ਵਧੀਆ ਹੋਵੋਗੇ ਵੈਲਕਮ ਆ ਜੀ ਅੱਜ ਦੇ ਨਵੇਂ ਵਲੌਗ 'ਚ ਤੇ ਅੱਜ ਦੀ ਨਵੀਂ ਵੀਡੀਓ 'ਚ ਅੱਜ ਦਾ ਵਲੌਗ ਕਰਦੇ ਆ ਸਟਾਰਟ ਤੇ ਅਲਹਮਦੁਲਿਲਾ ਆਪਾਂ ਬਿਲਕੁਲ ਠੀਕ ਉਮੀਦ ਕਰਦਾ ਤੁਸੀਂ ਵੀ ਸਾਰੇ ਠੀਕ ਹੋਵੋਗੇ ਤੇ ਅੱਜ ਦੀ ਵੀਡੀਓ ਹੋ ਗਈ ਸਟਾਰਟ ਤੇ ਮਾਸ਼ਾਅੱਲਾ ਬੇਬੇ ਲੱਗੇ ਹੋਏ ਆ ਪਾਣੀ ਪ ਮੈਂ ਬੇਬੇ ਅਸਲਾਮੁਅਲੈਕਮ ਜੀ ਮਗਾ ਤੇ ਵਾਦਾ ਪਿਆਵਾ ਜੈਂਬਰ ਨਾਲ ਅਸਲ ਚ ਡੇਲੀ ਮੈਂ ਛੱਡੀ ਆ ਮੈਂ ਦਰਦੀ ਦਰਦੀ ਨੇ ਛੱਡੀ ਆ ਮੈਂ ਕਿਹ ਕਿਤੇ ਮੈਂ ਤੇ ਹੱਥ ਵੀ ਨਹੀਂ ਇਹਨੂੰ ਲਾਇਆ ਤੇ ਰੋਟੀ ਉਹਦਾ ਸਬਾਹ ਨੂੰ ਮੈਂ ਪਾ ਕੇ ਜਾਣੀ ਆ ਇਹਨੂੰ ਦੀਕ ਜਾਂਦੀ ਮੂਹ ਦੇ ਵਿੱਚ ਨੂੰ ਬਾਹਰ ਹੀ ਦੇ ਜਾਣੀ ਆ ਤੇ ਖਾ ਲੈਂਦੀ ਬੜੇ ਆਰਾਮ ਦੇ ਨਾਲ ਤੇ ਮੈਂ ਦਰਦੀ ਦਰਦੀ ਰਸੇ ਨੂੰ ਹੱਥ ਪਾਇਆ ਮੈਨੂੰ ਕਹਿੰਦਾ ਵਾ ਵੀ ਇੱਥੋਂ ਰਸਾ ਪਾਉਣਾ ਮੈਂ ਕਿਹਾ ਜਿੱਥੋਂ ਕਹਿੰਦਾ ਉੱਥੋਂ ਪਾ ਕੇ ਮੈਂ ਕਿਹਾ ਬੇਬੇ ਮਗਰ ਨਹੀਂ ਹੋਣਾ ਇਹ ਨਾ ਹੋਵੇ ਵੀ ਨਵਾਂ ਕੱਟਾ ਖੁੱਲ ਜਵੇ ਜਿੱਲਾਤ ਮਾਰ ਕੇ ਮੈਂ ਥੱਲੇ ਸਿੱਟਿਆ ਹੋਵੇ ਕੋਈ ਨਹੀਂ ਇਨਸ਼ਾ ਅੱਲਾ ਹੌਲੀ ਹੌਲੀ ਹੈਨਾ ਹੋ ਜੂਗੀ ਸੈਟ ਹਲੇ ਤੱਕ ਤੇ ਮੈਂ ਆਪ ਦੀ ਮੈਨੂੰ ਵੈਸੇ ਚਾ ਸੀ ਤੁਸੀਂ ਕੋੜੀ ਫੜ ਕੇ ਤੇ ਰਪਣ ਨੂੰ ਪਾਣੀ ਪਿਓ ਜਾਂ ਇਹਨੂੰ ਫੜ ਲਿਆ ਕਰੋਂ ਛੱਡ ਦਿਆ ਕਰੋਂ ਕਿਉਂਕਿ ਬੇਬੇ ਦੀ ਮਾਸ਼ਾਅੱਲਾ ਮੱਝ ਆ ਇੱਕ ਤੇ ਬੇਬੇ ਆਪਦੀ ਮੱਝ ਨੂੰ ਬਾਕੀ ਭਾਇਆ ਸਾਰੀਆਂ ਗਾਵਾਂ ਧਿਆਈਆਂ ਹੋਣ ਬੇਬੇ ਨੇ ਆਪਦੀ ਮੱਝ ਨੂੰ ਪਾਣੀ ਪਿਵਾਣਾ ਬੇਬੇ ਅੰਦਰ ਲੈ ਗਏ ਉਹਨੂੰ ਧਿਆਨ ਨਾ ਪਿੱਛੇ ਲੱਤ ਦੇ ਨੀ ਹੋਣਾ ਸਿੱਧੇ ਹੋ ਜਾ ਹਾਂ ਬੱਠ ਠੀਕ ਹੈ ਬੇਬੇ ਬਾਹਰ ਆਏ ਸਸਲ ਦੇ ਵਿੱਚ ਬੇਬੇ ਦੇ ਮਾਪਿਆਂ ਦਾ ਲੱਗ ਗਿਆ ਹਾਰਵੈਸਟਰ ਐਂਬਰ ਚੱਲ ਅੰਦਰ ਚੱਲ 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 ਸ਼ਾਬਾਸ਼ ਚੱਲ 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 ਸ਼ਾਬਾਸ਼ ਉਜੀ ਅੰਬਰ ਬੰਦ ਸੀ ਬੇਬੇ ਨੇ ਤੇ ਅਸਲ 'ਚ ਬੇਬੇ ਆਏ ਸੀ ਬਾਹਰ ਆ ਵੇਖਣ ਕਹਿੰਦੇ ਆਵਾਜ਼ ਆ ਗਈ ਆ ਹਾਰਵੈਸਟਰ ਚੱਲਣ ਦਿਆ ਵਾ ਮਸ਼ੀਨ ਚੱਲ ਗਈ ਆ ਅਸਲ 'ਚ ਨਾ ਬੇਬੇ ਦੇ ਮਾਪਿਆਂ ਦੀ ਮਸ਼ੀਨ ਚੱਲੀ ਆ ਤੇ ਬੇਬੇ ਆਈ ਉੜਦੀ ਬਾਹਰ ਜੀ ਮਾਸ਼ਾਅੱਲਾ ਹਾਰਵੈਸਟਰ ਲੱਗ ਗਿਆ ਮੈਂ ਤੁਹਾਨੂੰ ਕੱਲ ਦੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਹਾਰਵੈਸਟਰ ਲੱਗਣਾ ਵਾ मामੂ ਕਾ ਤੇ ਲੱਗ ਗਿਆ ਬੇਬੇ ਦੇ ਮਾਪਿਆਂ ਦਾ ਹਾਰਵੈਸਟਰ ਤੇ ਬੇਬੇ ਆਈ ਉੜਦੀ ਨਾਲ ਹੀ ਬੇਬੇ ਨੇ ਕਸਟਰ ਬਣਾਇਆ ਹੋਇਆ ਵਾ ਕਿ ਮਿੱਠੀ ਛਾਹ ਪਕਾਈ ਆ ਸੋ ਇਸ ਕਰਕੇ ਕਿਉਂਕਿ ਬਿਹਾਰ ਹਾਰਵੈਸਟਰ ਲੱਗ ਗਿਆ ਵਾ ਇਹ ਹੈਗਾ ਤਕਰੀਬਨ ਅੱਧਾ ਮਰੱਬਾ 12 ਕਿੱਲੇ 12 13 12 ਕਿੱਲੇ ਦਾ ਟੱਕਾ ਨਾ 12 ਕਿੱਲਿਆਂ ਦਾ ਟੱਕਾ ਸੋ ਇਹਦੇ ਵਿੱਚ ਹਾਰਵੈਸਟ ਹੁਣ ਚੱਲੂਗਾ ਜਿਹੜੀ ਐਵਰੇਜ ਦੇ ਹਿਸਾਬ ਨਾਲ ਆਈ ਜੋ ਵੀ ਉਹਦੇ ਵਿੱਚ ਸਿਸਟਮ ਹੋਇਆ ਤਾਂ ਉਹ ਵੀ ਸ਼ੇਅਰ ਕਰਾਂਗੇ ਉਹਦੇ ਵਿੱਚ ਨਾ ਅਸਲ ਜ ਹੁੰਦਾ ਇਹ ਵਾ ਜਦੋਂ ਆ ਲੱਗਦੀਆਂ ਵਾ ਥਰੇਸ਼ਰਾਂ ਆਗੀਆਂ ਕਿ ਵੀ ਉਹ ਬਹੁਤ ਹੁੰਦਾ ਵਾ ਘੱਟਾ ਮਿੱਟੀ ਬਹੁਤ ਆਉਣੀ ਹੈ ਨਾ ਘੱਟਾ ਦੇ ਫਿਰ ਮਰੱਬਿਆਂ 'ਤੇ ਬੈਠੇ ਆ ਮਿੱਟੀ ਚ ਆਟ ਚ ਫੇਰੇ ਆ ਇੱਥੇ ਕਿਹੜਾ ਵੀ ਪੱਕੀ ਆ ਜੇ ਮਿੱਟੀ ਜਿੱਦਨੂੰ ਚਾਹੀਦਾ ਮਿੱਟੀ ਮਿੱਟੀ ਉੱਡਦੀ ਆ ਤੇ ਰਾਤ ਉਧਰ ਬਹੁਣ ਲੱਗਾ ਸੀ ਹਾਂ ਤੇ ਬਰੀਕ ਬਰੀਕ ਤੂੜੀ ਜਿਹੜੀ ਆ ਡੇਰਿਆਂ 'ਚ ਬਹਿਣ ਨਾਲ ਇਹ ਆ ਨੁਕਸਾਨ ਕਿ ਇਸ ਵੇਲੇ ਆ ਜਿਹੜਾ ਮੌਸਮ ਆ ਅੱਜ ਕੱਲ ਦਾ ਇਹਦੇ ਵਿੱਚ ਮਿੱਟੀ ਘਟਾ ਬਹੁਤ ਹੁੰਦਾ ਵਾ ਤੇ ਬਰੀਕ ਬਰੀਕ ਜਿਹੜੀ ਪੰਬੀ ਆ ਤੇ ਅੱਗੇ ਦੇ ਬੁੜੀਆਂ ਇਹ ਮਿੱਟੀ ਲੰਦੀਆਂ ਸੀ ਕੰਮ ਆ ਜਾਂਦੀ ਸੀ ਹੁਣੇ ਕੰਮ ਵੀ ਨਹੀਂ ਹੁੰਦੀ ਬੇਕਾਰ ਪੰਬੀ ਅੱਲਾ ਦੀ ਕਸਮੇ ਹਾਂ ਉਹ ਅੱਗੇ ਨਾ ਲੱਭਦੇ ਫਿਰਦੇ ਹੁੰਦੇ ਸੀ ਇਹ ਪੰਬੀ ਤੇ ਪੰਬੀ ਲੱਪਣੀਆਂ ਤੇ ਵਿਆਹ ਜਿਹੜੇ ਦਿਨ ਵਾਂ ਇਹਨਾਂ ਦੇ ਵਿੱਚ ਇਕੱਠੀ ਕਰ ਲੈਣੀ ਆ ਫਿਰ ਵੀ ਮਿੱਟੀ ਦੇ ਵਿੱਚ ਕੰਮ ਆਉਦੀ ਬਰੀਕ ਹੁੰਦੀ ਆ ਹੂੰ ਹੂੰ ਤੇ ਫਿਰ ਮਿੱਟੀ ਜਿੱਦੋਂ ਲਾਉਣੀ ਸਾਰੀਆਂ ਕੰਧਾਂ ਨੂੰ ਵੀ ਵੇੜਿਆਂ ਨੂੰ ਵੀ ਜਿਹੜੀਆਂ ਆਸਿਆ ਨੂੰ ਮਿੱਟੀ ਲੱਗਦੀ ਸੀ ਹਾਂ ਹਾਂ ਤੇ ਹੁਣ ਤੇ ਫਰਸ਼ ਲੱਗੇ ਹੋਏ ਆ ਹੁਣ ਤੇ ਚਿਪਸਾਂ ਹਾਂ ਪੱਥਰ ਲੱਗੇ ਆ ਚਿਪਸਾਂ ਲੱਗੀਆਂ ਹੁਣ ਤੇ ਇਹ ਦੀ ਜ਼ਰੂਰਤ ਨਹੀਂ ਹੈਗੀ ਜੋ ਬੰਬੀ ਦੀ ਲੋਡ ਮੁੱਕ ਗਈ ਆ ਲੋਡ ਮੁੱਕ ਗਈ ਆ ਲੋਡ ਮੁੱਕ ਗਈ ਅੱਗੇ ਨਾ ਥਰੇਸ਼ਰਾਂ ਦੇ ਬੇਬੇ ਬਹੁਤ ਹੀ ਚੱਲਦੇ ਸੀ ਹਾਰਵੈਸਟਰ ਵਾਲੇ ਲੋਕ ਨਹੀਂ ਸੀ ਯੂਜ਼ ਕਰਦੇ ਸਾਡੇ ਵਾਲੇ ਪਾਸੇ ਉਹਦਾ ਮਸਲਾ ਸਿਰਫ ਇਹ ਹੁੰਦਾ ਸੀ ਕਿ ਅ ਮਤਲਬ ਮੋਟੀ ਤੂੜੀ ਬਣਦੀ ਹੁੰਦੀ ਸੀ ਜਾਂ ਥਰੇਸ਼ਰਾਂ ਦੇ ਵਿੱਚ ਲੋਕੀ ਕਹਿੰਦੇ ਸੀ ਇਹ ਤੂੜੀ ਬਹੁਤ ਹੀ ਚਾਹੀਦੀ ਆ ਤੂੜੀ ਜ਼ਾਇਆ ਨਹੀਂ ਹੁੰਦੀ ਤੇ ਇਸ ਕਰਕੇ ਹਾਰਵੈਸਟਰ ਲੋਕ ਨਹੀਂ ਸੀ ਲੈਂਦੇ ਡਰਦੇ ਅੱਜ ਕੱਲ੍ਹ ਜਦੋਂ ਆ ਕੀ ਇਹ ਕੰਮ ਸਟਾਰਟ ਹੋ ਗਿਆ ਕਿ ਹਾਰਵੈਸਟਰ ਸਾਡੇ ਵਾਲੇ ਬਹੁਤ ਚੱਲਦੇ ਆ ਤੇ ਹੱਥ ਨਾ ਵਾਢੀ ਹੁੰਦੀ ਸੀ ਪਹਿਲਾਂ ਤਾਂ 5 4 5 ਸਾਲ ਪਿੱਛੇ ਜਿਹੜੇ ਹੱਥ ਨਾ ਵਾਢੀ ਹੁੰਦੀ ਸੀ ਹਨਾ 4 5 ਸਾਲ ਤੋਂ ਬਾਅਦ ਆ ਗਿਆ ਸਾਡੇ ਇਧਰ ਰੈਪਰ ਜਿਹੜਾ ਤੁਹਾਨੂੰ ਆਪਾਂ ਕੱਲ ਵਾਲੇ ਵਲੌਗ ਚ ਹੈ ਸੀ ਰੈਪਰ ਚੱਲਦਾ ਹੋਇਆ ਆਪਨੇ ਚੱਲਿਆ ਸੀ ਸੋ ਹੁਣ ਮਾਮਿਆਂ ਨੇ ਚਲਾਤਾ ਆ ਕਿਉਂਕਿ ਇਹਨਾਂ ਕੋਲ ਮਾਲ ਡੰਗਰ ਥੋੜਾ ਵਾ ਕਿ ਹੈ ਹੀ ਨਹੀਂਗਾ ਹੈਗਾ ਬਟੇਰੀ ਐ ਇਹਨਾਂ ਦੀ ਪਰ ਇਹਨਾਂ ਨੂੰ ਆ ਤੂੜੀ ਨਹੀਂ ਚਾਹੀਦੀ ਫਿਰ ਇਹਨਾਂ ਨੇ ਮੋਲ ਲਈ ਹੈ ਹਾਂ ਨਹੀਂ ਉਹ ਸਹਲੇ ਲੋਕ ਜ਼ਿਆਦਾ ਸਹਲੇ ਹੀ ਪਾਉਂਦੇ ਅਸੀਂ ਤੂੜੀ ਪਾਉਂਦੇ ਨਹੀਂ ਹੈਗੇ ਲੋਕ ਵੇਚਦੇ ਆ ਉਹ ਸਹਲੇ ਜੇ ਅੱਜ ਕੱਲ ਜ਼ਿਆਦਾ ਚੱਲਦਾ ਵਾ ਪਹਿਲੇ ਦੌਰ ਦੇ ਵਿੱਚ ਸੈਲਜ ਦਾ ਨਾਂ ਨਿਸ਼ਾਨ ਹੀ ਨਹੀਂ ਸੀ ਹੈਗਾ ਸੈਲਜ ਹੁੰਦਾ ਕੀ ਆ ਫਿਰ ਹੌਲੀ ਹੌਲੀ ਇਹ ਰਵਾਇਤ ਤੌਰ ਪਿਆ ਮੱਕੀ ਬੀਜਦੇ ਆ ਮੱਕੀ ਦਾ ਜਿਹੜਾ ਵਾ ਉਹ ਲੋਕ ਛੱਲੀਏ ਇੱਕ ਇੱਕ ਤੋੜ ਲੈਂਦੇ ਆ ਇੱਕ ਇੱਕ ਰੱਖ ਲੈਂਦੇ ਆ ਤੇ ਉਹਦੇ ਨਾਲ ਦੁੱਧ ਜ਼ਿਆਦਾ ਦਿੰਦਿਆਂ ਵਾ ਇਹ ਸੈਲਜ ਚੱਲ ਪਿਆ ਵਾ ਤੇ ਹੁਣ ਸੈਲਜ ਬਣਾ ਕੇ ਲੋਕ ਰੱਖ ਲੈਂਦੇ ਆ ਤੂੜੀ ਜਿਹੜੀ ਹੈ ਬਹੁਤ ਘੱਟ ਪਉਂਦੇ ਤੂੜੀ ਤਾਂ ਪਾਉਣੀ ਹੁੰਦੀ ਹੈ ਇਹਦੇ ਵਿੱਚ ਹਰਾ ਮਿਕਸ ਕਰੀਦਾ ਵਾ ਤੇ ਹਰਾ ਉਹ ਜਿਹੜਾ ਕੋਈ ਬੀਜੂਗਾ ਬਸੀਨ ਬੀਜੂਗਾ ਤੇ ਹਰਾ ਵਿੱਚ ਰਲਾਉਗਾ ਹਰਾ ਰਲਾਉਗਾ ਇਹਦੇ ਨਾਲੋਂ ਫਿਰ ਉਹ ਜਿਹੜਾ ਵਾ ਮੱਕੀ ਬੀਜ ਲੈਂਦੇ ਆ ਤੇ ਸਾਲੇ ਬਾਣੀ ਜਾਂਦਾ ਤੇ ਦੂਜੀ ਗੱਲ ਇਹ ਇਹ ਨਾ ਹੁਣ ਕਹਿ ਦਿਓ ਕਿ ਤੈਨੂੰ ਇਹ ਨਹੀਂ ਪਤਾ ਤੇਰੇ ਨਾਨਕਿਆਂ ਦੇ ਮੱਝਾਂ ਕਿੰਨੀਆਂ ਨੇ ਗਾਵਾਂ ਕਿੰਨੀਆਂ ਮੈਂ ਜਾਨਾਂ ਘੱਟ ਤਾਂ ਤਾਂ ਕਰਕੇ ਬੇਬੇ ਜਾਂਦੇ ਹੁੰਦੇ ਰਹਿੰਦੇ ਆ ਜਾਂ ਮਤਲਬ ਛੱਡ ਕੇ ਬੂਹੇ ਕਿਉਂ ਮੁੜੇ ਉਹਨਾਂ ਬਹੁਤਾ ਇਹ ਸਾਇਮ ਜਾਂਦਾ ਨਾਲ ਮੈਂ ਤਾਂ 4-5 ਸਾਲ ਹੋ ਗਏ ਮੈਂ ਬਹੁ ਘੱਟ ਗਿਆ ਲਾਹੌਰ ਤੋਂ ਜਦੋਂ ਮੈਨੂੰ ਲਾਹੌਰ ਆਏ ਨੂੰ ਵੀ 3 ਸਾਲ 3 ਮਹੀਨੇ ਹੋਏ ਆ ਸੋ ਉਸ ਤੋਂ ਪਹਿਲਾਂ ਮੈਂ ਲੋਹਰ ਰਿਆਂ ਜਾਦਾ ਤੇ ਲੋ ਸਿਰਫ ਘਰ ਆਉਣਾ ਤੇ ਵਾਪਸ ਮੁੜ ਜਾਣਾ ਜਾਂ ਕਿਤੇ ਵਿਆਹ ਸ਼ਾਦੀ ਤੇ ਚਲੇ ਜਾਣਾ ਇਸ ਕਰਕੇ ਸੋ ਹੁਣ ਲੱਗਾ ਹੋਇਆ ਹਾਰਵੈਸਟਰ ਥੋੜਾ ਨੇੜੇ ਆਉਂਦਾ ਤੁਹਾਨੂੰ ਦਿਖਾਉਣਾ ਧੁੱਪ ਬੜੀ ਐ ਇੱਕ ਤਾਂ ਉੱਥੇ ਘੱਟਾ ਬੜਾ ਉੱਡਣਦਿਆ ਸੋ ਮੈਂ ਚੱਲਾ ਇਹਨਾਂ ਦੇ ਹੁਣ ਟੂਲ ਤੇ ਟੂਲ ਤੇ ਬਹਿਨੇ ਆ ਫਿਰ ਉਧਰੋਂ ਹਾਰਵੈਸਟਰ ਤੁਹਾਨੂੰ ਚੱਲਦਾ ਤੇ ਜੋ ਵੀ ਹਾਰਵੈਸਟਰ ਦੇ ਵਿੱਚ ਸਿਸਟਮ ਹੁੰਦਾ ਤੁਹਾਨੂੰ ਦਿਖਾਉਨੇ ਆ ਅੱਲਾ ਰੱਖੇ ਖੈਰ ਸੋ ਖੈਰ ਸਾਡੇ ਨਾਲ ਜੁੜ ਕੇ ਰਹੋ ਵਾਹ ਲੋ ਜੀ ਅੱਗੇ ਮਸ਼ੀਨ ਇੱਕ ਨਹੀਂ ਸੀ ਲੱਗਦੀ ਤੇ ਆ ਆ ਗਿਆ ਦੂਜੀ ਤੇ ਇੱਧਰ ਆ ਗਿਆ ਵਾ ਸਮਾਨ ਕੀ ਹਾਲ ਹੈ ਸਲਾਮ ਅਲੇਕੁਮ ਸਾਰੇ ਕਹਿੰਦੇ ਸਮਾਨ ਪਤਾ ਨਹੀਂ ਕਿੱਥੇ ਗਾਇਬ ਕਿੱਧਰ ਗਿਆ ਮਖੂਸ ਜੀ ਆਵਾਵਾ ਜਣਾ ਤੋਂ ਤੇ ਵਾਵਾ ਬੀਜ਼ੀ ਸੀਗਾ ਤੁਹਾਨੂੰ ਪਤਾ ਹੀ ਕੱਲ ਜ਼ਿੰਮੇਦਾਰਾਂ ਨੂੰ ਦਿਨ ਚੱਲਣ ਦਾ ਕੰਮ ਕਰਦੇ ਕੰਮ ਬਹੁਤ ਹੀ ਕੰਮ ਕਰਦੇ ਬਹੁਤੇ ਕੰਮ ਕਰਦੇ ਤੇ ਇੰਸਟਾਗ੍ਰਾਮ ਤੇ ਬਹੁਤ سارے ਮੈਸੇਜ ਆਏ ਸੀ ਮੈਂ ਉਹਨਾਂ ਨੇ ਰਿਪਲਾਈ ਨਹੀਂ ਕੀਤਾ ਅੱਜ ਹੁਣ ਮੈਂ ਥੋੜੇ ਵਿਹਲਾ ਹਾਂ ਜਮੈਂ ਉਹਨਾਂ ਨੂੰ ਰਿਪਲਾਈ ਕਰ ਗਏ ਆ ਅੱਛਾ ਤੇ ਨਾਲੇ ਮੈਂ ਕਿਹਾ ਵਲੌਗ ਸੀ ਜਾਈਏ ਥੋੜੀ ਜਿਹੀ ਰੌਣਕ ਪਾਈਏ ਹਾਂ ਬੰਦੇ ਬੰਦੇ ਭੁੱਲ ਨਾ ਗਏ ਹੋਣਾ ਮਿਸ ਨਾ ਕਰਦੇ ਹੋਣ ਮਿਸ ਨਾ ਕਰਦੇ ਨਹੀਂ ਮਿਸ ਤੇ ਕਰਦੇ ਤੈਨੂੰ ਤੇ ਇਸ ਲਈ ਫਿਰ ਅੱਛਾ ਅੱਜ ਮੈਂ ਨਹਾਤ ਹੋ ਗਿਆ ਸੀਗਾ ਨੂੰ ਫੁੱਲ ਸਾਸੂ ਕਪੜੇ ਪਾ ਕੇ ਤੇ ਹੁਣ ਸੇ ਉਹੀ ਤੇ ਸਾਸੂ ਕਪੜੇ ਪਾ ਕੇ ਆਇਆ ਸੀ ਤੇ ਇਧਰ ਸਾਡੇ ਹਾਲਾਤਾਂ ਅਜ ਰੁਲੀਆਂ ਸੀ ਤੇ ਇਹੇ ਕੰਮ ਆ ਤੇ ਨਿਕਲ ਗਏ ਆ ਉਹੀ ਕੰਮ ਤੁਸੀਂ ਅੱਗੇ ਲਾਇਆ ਪਿਆ ਵਾ ਕਰਪੈਣਾ ਸ਼ੁਰੂ ਕਰਤੀਆਂ ਜਨ ਨੂੰ ਕਰਪੈਣਾ ਯਾਰ ਸਭ ਦੇ ਵਿੱਚ ਆ ਜਿਹੜੀ ਆ ਦਿਵਾੜਾ ਵਾ ਇਹ ਤੇ ਉਹ ਐਡਾ ਵਾ ਕਿ ਲਾ ਪੈਂਦਾ ਪੈਣ ਲੱਗਾ ਉਦਾਂ ਇਹ ਤਾਂ ਉਦਾਂ ਹੀ ਪਹਿਣਾ ਸਾਸੂ ਨੇ ਉਦਾਂ ਪਹਿਣਾ ਕਿਉਂਕਿ ਇਹ ਥਾਂ ਥੋੜਾ ਬਾਤ ਤੇ ਇਥੇ ਲਾਉਣੀ ਆ ਥਰੇਸ਼ਲ ਇਹ ਤੂੜੀ ਬਣਾਉਣੀ ਹੁੰਦੀ ਆ ਯਾਰ ਉਹਦੇ ਵਾਸਤੇ ਘੋੜੀ ਆਸਤੇ ਤੇ ਇਹ ਉਹ ਇਨਜ਼ਾਮ ਤੇ ਆ ਮਾਸ਼ੱਲਾ ਜੀ ਆਪਣੀ ਤੂੜੀ ਬਣਦੀ ਪਈ ਆ ਇਹ ਆ ਚੈੱਕ ਕਰੋ ਇਹ ਜਿਹੜੀ ਕਰਪੈਨ ਆ ਵਿਕਾਰ ਨੇ ਲਾਈ ਸੀ ਵਿਕਾਰ ਨੇ ਕਰਪੈਨ ਕਰਪੈਨ ਵੀ ਬੋਲਦੇ ਆ ਤੇ ਹਾਰਵੈਸਟਰ ਵੀ ਇਹ ਹੋਰ ਸੀ ਤੇ ਉਹ ਹੋਰ ਆ ਉਹ ਉਹਦੇ ਨਾਲ ਚੈਪਰ ਚੱਲਦਾ ਪਿਛੇ ਉਹ ਉਹ ਥੋੜੀ ਇਹ ਉੱਤੋਂ ਜਦੀਦ ਆ ਗਈ ਹਾਂ ਹਾਂ ਉੱਤੋਂ ਜਦੀਦ ਆ ਥੋੜੀ ਜਿਹੀ ਨਾਲ ਤੂੜੀ ਵੀ ਇਹ ਇਕੱਠੀ ਬਣਾਉਂਦੀ ਆ ਨਾ ਹਰ ਉਹ ਪਹਿਲੇ ਕਣਾਂ ਕੱਢਦੀ ਆ ਤੇ ਸਿੜ ਦਿੰਦੀ ਪਿਛੇ ਆਡੀ ਕੁੱਟਲ ਗਹਿ ਲਓ ਆਪਾਂ ਹਾਂ ਹਾਂ ਤੇ ਮੁੜ ਕੇ ਉਹੜਾ ਪਿਛੇ ਚੱਲਦਾ ਵਾ ਚਾ ਪਰ ਚਾ ਪਰ ਉਹ ਤੂੜੀ ਬਣਾ ਕੇ ਤਾਂ ਆਪਣ ਸੁਝੇ ਲੇਕਿਨ ਆ ਤੂੜੀ ਉਤੋਂ ਵਧੀਆ ਬਣਾਉਂਦਾ ਇਹਦਾ ਫਾਇਦਾ ਇਹ ਮੈਂ ਹੁਣ ਜਾ ਕੇ ਇਹਨਾਂ ਨੂੰ ਦਿਖਾਉਣਾ ਨੇੜਿਓਂ ਤੇ ਉਹ ਸਾਹਮਣੇ ਚੈੱਕ ਕਰੋ ਇਹ ਆ ਉਹ ਚੈੱਕ ਕਰੋ ਡੇਰੇ ਵਾਲਾ ਬੈਠਾ ਹੀ ਗੱਦੜ ਬੈਠੇ ਓਏ ਡੇਰੇ ਵਾਲਾ ਬੈਠਾ ਹੀ ਇਹ ਡਾ ਕੀ ਆ ਤੂੰ ਕਿਹੜਾ ਵੱਡਾ ਹੀ ਆਹੋ ਤੂੰ ਆਲਮ ਚੰਨਾ ਸਾਹਿਬ ਮੈਂ ਤੁਹਾਨੂੰ ਪਤਾ ਲੱਗ ਗਿਆ ਮੈਨੂੰ ਤੁਹਾਡਾ ਇਹ ਹੁਣ ਗਿੱਦੜਾਂ ਨੇ ਵੀ ਹੱਥ ਚੁੱਕਣੀ ਆ ਕਿਉਂਕਿ ਕਣਕਾਂ ਕ ਵੱਡੀਆਂ ਜਾਣੀਆਂ ਮੱਕੀਆਂ ਹੈਗੀਆਂ ਟਾਵੀਆਂ ਟਾਵੀਆਂ ਕਿਤੇ ਕਿਤੇ ਤੇ ਪੱਠੇ ਹੈ ਕੋਈ ਨਹੀਂ ਕਿਹੇ ਕਿਹੇ ਜ਼ਿਮੀਦਾਰ ਦੇ ਵੀ ਸੋ ਇਸ ਕਰਕੇ ਹੁਣ ਜਿੱਦੜ ਇਦਾਂ ਹੀ ਬਾਹਰ ਰੋਲਣੇ ਆ ਤੇ ਡਰਦੇ ਅਸੋ ਨੀ ਬੰਦਿਆਂ ਤੋਂ ਕਸਮ ਲਾ ਲਾ ਇਹ ਇਹ ਨਹੀਂ ਡਰਦੇ ਬੰਦੇ ਤੁਹਾਡੇ ਤੋਂ ਨਹੀਂ ਡਰਦੇ ਹਾਂ ਲੋ ਜੀ ਹੁਣ ਤੁਹਾਨੂੰ ਆਪਾਂ ਇੱਕ ਵਾਰੀ ਅੰਦਰ ਜਾ ਕੇ ਵਿਖਾਉਂਨੇ ਆ ਸਾਰਾ ਜਿਹੜਾ ਸਿਸਟਮ ਲੋ ਜੀ ਜ਼ਰਾ ਚੈੱਕ ਕਰੋ ਬਾਕੀ ਤੇ ਬਾਅਦ ਦੀ ਗੱਲ ਹੈ ਨਾ ਵਾਹ ਵੀ ਵਾਹ ਜੱਟੂ ਮਗਰੋਂ ਲੰਮਕ ਨਾ ਜਾਈ ਆ ਖੁੱਲਿਆ ਜਿਹੜਾ ਰੋਲ ਆ ਇਹਦੇ ਵਿੱਚ ਬਲ ਗਿਆ ਜਿਹਦੇ ਵਿੱਚ ਬਲਿਆ ਜਾਂਦਾ ਫੇਰ ਬਲਿਆ ਗਿਆ ਬਸ ਓਏ ਹੋਏ ਹੋਏ ਲੋ ਉਸਤਾਦ ਜੀ ਇਹਨੂੰ ਲੈ ਜਾ ਹਣ ਛੇਦੀ ਛੇਦੀ ਤੇ ਭਰੀਆਂ ਪਾ ਦਿਓ ਲੋ ਜੀ ਆ ਤੂੜੀ ਲੱਤ ਗਈਆਂ ਤੇ ਆ ਹੁਣ ਲਉਣ ਲੱਗੇ ਦੁਬਾਰਾ ਇਹ ਹੈਗਾ ਵਾ ਪੰਜਾਂ ਕਿੱਲਿਆਂ ਦਾ ਟੱਕ ਰੱਖਿਆ ਹੋਇਆ ਸੇਮ ਸੇਮ ਇਹਨਾਂ ਨੇ ਪੰਜਾਂ ਦਾ ਹਾਸ ਨੇ ਰੱਖਿਆ ਤੇ ਪੰਜਾਂ ਦਾ ਇਹਨੇ ਰੱਖਿਆ ਹੋਇਆ ਆ ਤੂੜੀ ਫਰੀਕ ਵਾਵਾ ਠੀਕ ਹੀ ਆ ਮਤਲਬ ਮੋਟੀ ਨਹੀਂ ਹੈਗੀ ਤਾੜ ਫਰੈਸ਼ਰ ਵਾਲੀ ਨਹੀਂ ਹੈਗੀ ਇਹ ਨਾਲ ਦੀ ਨਾਲ ਤੂੜੀ ਸਟੋਰ ਕਰੀ ਜਾਂਦਾ ਆ ਦੇ ਬੈਕ ਸਾਈਡ ਦੇ ਉੱਤੇ ਤੇ ਢੋਲੇ ਚ ਦਾਣੇ ਤੇ ਬੈਕ ਸਾਈਡ ਤੇ ਤੂੜੀ ਜਾਂਦੀ ਆ ਤੇ ਥੋੜੀ ਵੀ ਨਾਲ ਤੇ ਦਾਣੇ ਵੀ ਨਾਲ ਲੋ ਜੀ ਆ ਪੈਂਦੀਆਂ ਪਈਆਂ ਹੁਣ ਆਪਣੇ ਇਧਰ ਭਰੀਆਂ ਆ ਬਾਗ ਵਾਲਾ ਥਾਂ ਜਿਹੜਾ ਚਾਰ ਬੂਟੇ ਬਾਗ ਦਾ ਚਾਰ ਬੂਟੇ ਹੀ ਆ ਤੇ ਉਹ ਭਰੀਆਂ ਪੈਈਆਂ ਮੈਂ ਤੇ ਆ ਪਈ ਜਾਂਦੀਆਂ ਮੈਂ ਲੋ ਜੀ ਬਈ ਮਜ਼ਾਜ ਲੱਗਾ ਹੋਇਆ ਮਾਸ਼ਾਅੱਲਾ ਭਰੀਆਂ ਪਾਉਣ ਕਿਉਂ ਸਤਾਜ ਜੀ ਠੀਕ ਹੋ ਹੈਲੋ ਇਹ ਕਿੰਨਾ ਉਸਤਾਜੀ ਅਜ ਪੈਣੀ ਆ ਆ ਪੈ ਜੂਗਾ ਪਰ ਅੱਧਵਾੜਾ ਕੋਈ ਨਹੀਂ ਇਨਸ਼ਾਅੱਲਾ ਪੈ ਜੂਗਾ ਚਲੋ ਆ ਦੇ ਬੇੜਾ ਨੇ ਯਾਰ ਲੇਟ ਅਸੀਂ ਬੇੜਾ ਤੋਂ ਲੇਟ ਤਾਂ ਕੀਤਾ ਕਿਉਂਕਿ ਕਿਤੇ ਉਧਰ ਚੱਲਣ ਦੇ ਹਾਰਵੈਸਟਰ ਤੇ ਉਤੋਂ 43 ਦੇ ਵਿੱਚ ਬੰਦੇ ਲੱਗੇ ਹੋਏ ਆ ਉਹ ਤਾਂ ਕਰਕੇ ਫਿਰ ਨਾ ਕੰਮ ਜਰਾ ਖਰਾਬ ਹੋ ਗਿਆ ਬੇੜੇ ਏਡੇ ਵੀ ਲੇਟ ਨਹੀਂ ਆਏ ਕਿੰਨੀ ਕੀ देर ਬਹਿਣਾ ਪਿਆ ਹਾਜੀ 2 ਘੰਟੇ ਸੈ ਬੈਠੇ ਨਾ ਕਰ 2 ਘੰਟੇ ਨਾ ਹੋਰ ਵੀ ਬਹੁਤਾ ਟਾਈਮ ਕਰ ਦੇ 4 ਕਰ ਦੇਗੇ ਤੁਸੀਂ ਇਹ ਕਹਾਂ ਮੈਂ ਦੁਪਹਿਰੇ 12 ਵਜੇ ਆਇਆ ਵਾਂ 3 ਵਜੇ ਤੇ 5 ਹੁਣ ਵਜੇ ਆ ਤੇ ਆ ਉਹ ਵੀ ਉਦੋਂ ਦੀ ਪੈ ਗਈ ਆ ਆ ਵੀ ਪੈ ਗਈ ਆ ਤੇ 15 ਮਿੰਟ ਤੇ ਫਿਰ ਟਾਈਮ ਤਾਂ ਹੈਗਾ ਨਾ ਯਾਰ ਆ ਥੋੜਾ ਜਿਹਾ ਪੈਮਾਨੇ ਦੇ ਅਸੀਂ ਲੇਟ ਕਰਤੀ ਆ ਪਰ ਕੋਈ ਨਹੀਂ ਇਹ ਆ ਤੁਹਾੜਾ ਤੇ ਪੈਣਾ ਹੋਰ ਛੱਡ ਦੇ ਵਿੱਚ ਆ ਹੁਣ ਜਿਵੇਂ ਭਰੀਆਂ ਪਾਉਂਦੇ ਪੈਣਾ ਇਹ ਅੱਜ ਤੋਂ ਤਕਰੀਬਨ ਤਕਰੀਬਨ ਹੈ 10 ਸਾਲ ਪਹਿਲਾਂ ਜਾਂ 8 ਸਾਲ ਪਹਿਲਾਂ ਇਦਾਂ ਪਾਉਂਦੇ ਸੀ ਇਹ ਨਿਜ਼ਾਮ ਇਸ ਤਰ੍ਹਾਂ ਹੀ ਸੀ ਨਾ ਪਹਿਲਾਂ ਆ ਹੁਣ ਤਾਂ ਆਪਣੇ हट ਗਿਆ ਬਹੁਤ ਘਟ ਗਿਆ ਕੰਮ ਆ ਭਰੀਆਂ ਵਾਲਾ ਹੁਣ ਜਾਂ ਹਾਰਵੈਸਟ ਚ ਲੱਗਦਾ ਵਾ ਤੇ ਜਾਂ ਡਾਇਰੈਕਟ ਹੀ ਕੰਮ ਪੈ ਜਾਂਦਾ ਵਾ ਨਹੀਂ ਤੇ ਆ ਭਰੀਆਂ ਪੁਰੀਆਂ ਅੱਗੇ ਹੱਥ ਨਾ ਵੜਦੇ ਸੀ ਤੇ ਉਸਤਾ ਦੇ ਹੱਥ ਨਾ ਪਹਿਲੇ ਕਿੰਨਾ ਵੜ ਕਿੰਨਾ ਕਿੱਲਾ ਵੜਦੇ ਨੇ ਸੀ ਹੱਥ ਦੇਣ ਦੇ ਵਿੱਚ ਇੱਕ ਘਰ ਬਹਿ ਕੇ ਮਤਲਬ ਚਾਰ ਜੀ ਜਿਹੜੇ ਹੁਣ ਕਰਦੇ ਇਹ ਵੇਖਣਾ ਜੀ ਤਿੰਨ ਚਾਰ ਜੀ ਆਉਂਦੇ ਸੀ ਨਾ 80-80 ਮਾਣ ਬਣਾ ਲੈਂਦੇ ਸੀ ਸੀਜ਼ਨ ਦੀ ਕਹਨੇਕ ਹਾਂ ਮਤਲਬ ਐਂ ਹਿਸਾਬ ਲਾਲਾ ਵੀ 120 ਕਿਲੋ 120 120 ਮਾਣ ਅੱਗੇ ਜੋੜ ਲੋ ਅੱਗੇ ਆ ਹੋ ਗਈ ਵਾਹ ਵੱਡੀ ਹੁਣ ਲਓ ਜੀ ਐਦਾਂ ਜੁੜੀ ਜਾਣੀ ਹੈ ਤੇ ਮੁੜ ਕੇ ਆ ਬੇੜ ਇਹਨਾਂ ਨੇ ਪਾ ਲਿਆ ਵਿਚਾਰ ਰੱਸੀ ਅੱਜ ਕੱਲ ਚਲਦੀ ਪਈ ਆ ਇਹ ਰੱਸੀ ਦਾ ਅਦਰ ਮੈਂ ਕਹਿੰਦਾ ਪਿਆ ਸੀ ਵੀ ਇਹ ਰੱਸੀ ਹੈਗੀ ਆ 300 ਰੁਪਏ ਕਿਲੋ ਤੇ ਜੀਨੀਦਾਰ ਦੀ ਕਣਕ ਹੈਗੀ ਆ 50 ਰੁਪਏ ਕਿਲੋ ਲਓ ਜੀ ਜੀਨ ਦੇ ਬੈਠੇ ਹੁਣ ਤੇ ਬਾ ਸਾਡੇ ਨਾਲ ਆ ਮੈਂ ਕਹਿੰਦਾ ਮੈਂ ਤਾਂ ਹਾਂ ਡਾਰ बैन चलिया भर जाना एक बार अच्छा साह जी अगे बंदा का तो फिर हों ਇੱਕ ਅਕੇ ਮੈਂ ਦੇਖਿਆ ਸਰ ਜੀ ਅਕੇ ਫਿਰਦਾ ਦਾ ਨਾਲ ਮਸ਼ੀਨ ਦਾ ਜੇਕਰ ਕੋਈ ਲੱਕੜ ਆ ਜਾਂਦੀ ਕੋਈ ਏਟ ਰੋੜਾ ਆ ਜਾਂਦਾ ਤੇ ਉਹ ਚੁੱਕ ਲੈਂਦੇ ਆ ਠੀਕ ਹੈ ਪੂੜੀ ਵਾਲੀ ਮਸ਼ੀਨ ਇਹਦਾ ਬਹੁਤ ਖਾਸ ਖਿਆਲ ਕਰਨਾ ਪੈਂਦਾ ਵਾ ਇਸ ਵਜ੍ਹਾ ਨੂੰ ਨਾਲ ਬੰਦਾ ਜ਼ਰੂਰੀ ਹੈ ਕੋਈ ਬੈਠ ਕੇ ਤਾਂ ਧਿਆਨ ਰੱਖਦਾ ਵੇ ਚੈਨ ਉਤਰ ਜਾਂਦੀ ਇਸ ਤਰ੍ਹਾਂ ਇਤਿਆਹਰ ਜ਼ਰੂਰੀ ਹੈ ਜੀ ਇਤਿਆਹਰ ਜ਼ਰੂਰੀ ਹੈ ਜੀ ਹਾਂ ਇਹ ਪਹਿਲਾਂ ਮੇਰੇ ਖਿਆਲੋਂ ਤੂੜੀ ਵਾਲੀ ਨਹੀਂ ਸੀ ਹੁੰਦੀ ਹੈ ਨਾ ਜੀ ਪਹਿਲਾਂ ਸਾਦੀ ਹੁੰਦੀ ਸੀ ਕੋਈ ਟੈਨਸ਼ਨ ਨਹੀਂ ਸੀ ਹੁੰਦੀ ਇਹ ਕਿੰਨੀ ਦੇਰ ਪਹਿਲਾਂ ਆਈ ਆ ਬਾਈ ਚੋਵੀ ਪੱਚੀ ਹਜ਼ਾਰ ਪਿਛਲੇ ਸੀਜ਼ਨ ਕਿੱਲੇ ਦਾ ਸੀਜ਼ਨ ਜਿਹੜਾ ਪੰਦਰਾਂ ਸੋਲਾਂ ਹਜ਼ਾਰ ਸਤਾਰਾਂ ਹਜ਼ਾਰ ਸਮਝ ਗਿਆ ਮਤਲਬ ਇਸ ਵਾਰੀ ਥੋੜਾ ਘੱਟ ਆ ਕਿਉਂਕਿ ਅਦਾ ਕੜੰਗ ਦਾ ਰੇਟ ਜੋ ਥੋੜਾ ਵਾ ਰੇਟ ਬਹੁਤ ਘੱਟ ਆ ਤਾਂ ਕਰਕੇ ਹੋਇਆ ਇਹ ਸਹੀ ਹੋ ਗਿਆ ਲੋ ਜੀ ਆਲਮੋਸਟ ਪੰਜ ਕਿੱਲੇ ਦੇ ਉਸਤਾਦੀ ਲਾਤੇ ਹਨਾ ਉਹ ਪਰਲੇ ਪੰਜ ਹੋ ਗਏ ਆ ਇਹ ਹੋ ਗਿਆ ਮੁਕੰਮਲ ਇਹ ਆ ਰਾਤ ਤੱਕ ਹੋ ਜੂਗੀ ਇਹ ਵੀ ਇਨਸ਼ਾ ਅੱਲਾਹ ਤਾਲਾ 1-2 ਘੰਟੇ ਦੇ ਵਿੱਚ ਵਿੱਚ ਮੁਕੰਮਲ ਹੋ ਜਾਏਗਾ ਇਨਸ਼ਾ ਅੱਲਾਹ ਜੀ 1-2 ਘੰਟੇ ਦੇ ਵਿੱਚ ਨਿਪਟ ਜੇਗਾ ਲੋ ਜੀ ੱਲਾ ਨਾਲ ਕਰੇ ਬੰਦਾ ਐ ਤਾਂ ਖਤਰਾ ਹੀ ਐ ਇਥੇ ਬਾਹਰ ਬੈਠੇ ਨੂੰ ਮੈਂ ਕਿਹਾ ਬਾਹਰ ਬੈਠੇ ਨੂੰ ਐ ਤਾਂ ਖਤਰਾ ਹੀ ਆ ਬਾ ਇਸ ਤਰ੍ਹਾਂ ਹੀ ਐ ਜੀ ਫਿਰ ਅਸੀਂ ਤਾਂ ਭੇਤੀ ਹੋ ਗਿਆ ਨਾ ਸਾਡੇ ਅਸੀਂ ਭੇਤੀਆਂ ਵਾਚਿਆ ਹੀ ਉਹ ਮੈਂ ਕਿ ਮੁੰਡਾ ਵੇਖਿਆ ਉੱਤੇ ਤੁਰਿਆ ਫਿਰਦਾ ਸੀ ਲੋ ਜੀ ਮਾਸ਼ਾਅੱਲਾ ਨਜ਼ਾਰਾ ਚੈੱਕ ਕਰੋ ਸੂਰਜ ਤੇ ਮਿੱਟੀ ਕਣਕ ਦੀ ਤੇ ਆ ਪਈ ਧੜ ਤੇ ਚੈੱਕ ਕਰੋ ਕਿੱਦਾਂ ਸੋਹਣਾ ਲੱਗ ਰਿਹਾ ਆ ਰਹਿ ਗਈ ਕਣਕ ਤੇ ਆ ਰਹੇਗਾ ਟੋਟਾ ਕਾਇਆਂ ਕੇ ਲਿਆ ਦੂਸਰਾ ਲੱਗ ਗਿਆ ਤੁਹਾਨੂੰ ਜਿਵੇਂ ਕਿ ਦੱਸਿਆ ਵਾ ਤੇ ਮਿੱਟੀ ਬਹੁਤ ਜਿਆਦਾ ਨਿਕਲ ਜੇਰੇ ਪਿਛੇੜੀ ਥੂੜੀ ਬੰਦੀ ਆ ਨਾ ਮਿੱਟੀ ਬਹੁਤ ਨਿਕਲਣ ਦਈ ਆ ਤੇ ਭਾਈ ਬੈਠਾ ਹੋਇਆ ਉਹਦੇ ਉੱਤੇ ਬੈਠਾ ਹੋਇਆ ਵਾ ਨਾਲ ਹਾਰਵੈਸਟਰ ਦੇ ਆ ਕੱਲਾ ਚੱਲੀ ਜਾਂਦਾ ਇਹ ਤੇ ਤੁਦੜੇ ਬਹੁਤ ਡਾਈ ਜਾਂਦਾ ਨਜ਼ਰ ਹੀ ਕੁਛ ਨਹੀਂ ਹੁੰਦਾ ਤੇਰਾ ਵੀ ਆਪਣਾ ਨਜ਼ਰ ਉਹਨਾਂ ਹਟ ਗਿਆ ਚੱਕਲ ਫਿਕਰ ਨਜ਼ਰ ਹੁੰਦੀ ਕੱਲੀ ਇੱਧਰ ਜਿਹੜਾ ਸੋਨਾ ਲੱਗ ਰਿਹਾ ਨਾ ਮੌਲੋ ਲੈਦਾ ਦਾ ਵਾ ਇੱਕ ਥਾੜੇ ਇੱਥੇ ਲਾਈ ਇੱਕ ਉੱਥੇ ਲੱਗੀ ਹੋਈ ਆ ਦਾਣਿਆਂ ਦਾ ਟਰਾਲਾ ਭਰਤਾ ਵਾ ਤੇ ਮਾਸ਼ਾਅੱਲਾ ਚੰਗੀ ਕਣੇ ਕਲੀ ਨਿਕਲੇ ਹੁੰਦੀ ਆ ਯਾਰ ਆਦ ਕੀ ਜ ਕਣਕ ਬਾਵਾ ਨਿਕਲਣ ਦੀ ਆ ਮਾਸ਼ਾਅੱਲ ਚੈੱਕ ਕਰੋ ਬਹੁਤ ਸੋਹਣੀ ਕਣਕ ਹੋਈ ਜਾਂਦੀ ਆ ਯਾਰ ਕੀ ਬਾਵਾ ਨਿਕਲਣ ਦੀ ਤੇ ਆਦ ਕੀ ਰੇਟ ਹੈ ਨਹੀਂ ਕਣਕ ਦਾ ਤੇ ਇਦਾਂ ਹੀ ਹੁੰਦਾ ਵਾ ਆਦ ਕੀ ਕਣਕ ਬਹੁਤ ਲੋਕਾਂ ਨੇ ਬੀਜੀ ਤੇ ਆਦ ਕੀ ਕਣਕ ਦਾ ਰੇਟ ਹੈ ਨਹੀਂਗਾ ਤੇ ਮਾਸ਼ਾਅੱਲ ਬਹੁਤ ਸੋਹਣੀ ਕਣਕ ਨਿਕਲਣ ਦੀ ਬਾਵਾ ਟਰਾਲਾ ਭਰ ਗਿਆ ਵਾ ਬਾਵਾ 100 ਮਣਟ ਉੱਤੇ ਹੋ ਗਈ ਹਜੇ ਤੇ ਕੋਈ 7-8 ਕਿੱਲੇ ਵੱਡੇ ਆ ਤੇ ਆਹੇ ਖੜੀ ਆਹ ਖੜੀ 2.5 ਕਿੱਲੇ ਆ ਖੜੇ ਇਹ ਜਿਹੜਾ ਹਾਰਵੈਸਟਰ ਲੱਗਾ ਉਹ ਨਹੀਂ ਨਜ਼ਰ ਆਉਂਦਾ ਵਾ ਸੋ ਵੱਡੀ ਜਾਂਦਾ ਵਾ ਮਾਸ਼ਾਅੱਲਾ ਜੀ ਆ ਤੂੜੀ ਨਿਕਲੀ ਪਈ ਆ ਵਾਵਾ ਸਾਰੀ ਆ ਤੇ ਆ ਵੀ ਨਿਕਲਨੀ ਆ ਇਹ ਲੈਣੀਆਂ ਅੱਲਾ ਖੈਰ ਕਰੇ ਤੁਹਾਡਾ ਪਾਣਾਖ ਲੈਣੀਆਂ ਤੂੜੀ ਵਾਲੀ ਤੇ ਉਹ ਚੱਕਰ ਬੈਠਾ ਹੋਣ ਦਿਆ ਉੱਤੇ ਨਾਲ ਕਣਕ ਉਹ ਦਮਦਾਲਦੇ ਨੇ ਕੰਮਾਂ ਬਣਿਆ ਇਹ ਵੀ ਵਾਵਾ ਮਿੱਟੀ ਕੱਢਣ ਆਪੇ ਪਰ ਉਹ ਬਹੁਤ ਮਿੱਟੀ ਕੱਢਦਾ ਵਾ ਔਰ ਇਹ ਹਾਰਵੈਸਟਰ ਹੈ ਨਾ ਬਹੁਤ ਮਿੱਟੀ ਕੱਢਦਾ ਵਾ ਇਹ ਇਹ ਵਾਲਾ ਮਿੱਟੀ ਹਾਰਵੈਸਟਰ ਘੱਟ ਕੱਢਦਾ ਵਾ ਹੁਣ ਕੋਲ ਜੱਤੀ ਆ ਯਾਰਾ ਬੱਤੀਆਂ ਵਾਲਦੀਆਂ ਹਾਰਵੈਸਟਰ ਦੀਆਂ ਚੈੱਕ ਕਰੋ ਵੀ ਉੱਤੇ ਬੈਠਾ ਨਹੀਂ ਆ ਰਿਹਾ ਲੈ ਆ ਰਿਹਾ ਕਮਿਟੀ ਉਹ ਕੱਟਦਾ ਉਹ ਵਾਲਾ ਵਾ ਇਹੰਦੀ ਨਹੀਂ ਉਹ ਵੋਟ ਕੱਟਦਾ ਘੱਟਦਾ ਮਿਲਦਾ ਫਿਲਟਰ ਲੱਗਾ ਇਹਦੇ ਵਿੱਚ ਘੱਟੇ ਵਾਲਾ ਇਹ ਠਕਰਾ ਨਹੀਂ ਕੱਟਦਾ ਲੋ ਜੀ ਆਪਾਂ ਆ ਗਏ ਹੱਥਲੇ ਭਾਲੂ ਬਣ ਕੇ ਮੈਨੂੰ ਲੱਗਦਾ ਭਾਲੂ ਬਣ ਗਿਆ ਮੈਂ ਅੰਦਰ ਬਾਹਰ ਕਣ ਗਿਆ ਤੁਸੀਂ ਅੰਦਰ ਹੀ ਬੈਠੇ ਹੈ ਮੈਂ ਬਾਹਰ ਹੀ ਭਾਲੂ ਬਣ ਗਿਆ ਨਹੀਂ ਮੈਂ ਤਾਂ ਅੰਦਰ ਹੀ ਭਾਲੂ ਖੜਿਆ ਪਰ ਲੋ ਜੀ ਚੂੜੀ ਆ ਗਈ ਆ ਮਾਸ਼ਾਅੱਲਾ ਬਾਹਰ ਇਹ ਕਿੰਨੀ ਕਿਉਂ ਜੀ ਸਹਿ ਤੇਰੇ ਹਿਸਾਬ ਨਾਲ ਵਾਵਾ ਹੋ ਜੂ ਹੈ ਨਾ ਓਏ ਬਹੁਤ ਮਿੱਟੀ ਆ ਬਹੁਤ ਜਿਆਦਾ ਘੱਟਦਾ ਮਸਾਬਲਾ ਆ ਲਓ ਜੀ ਨਿਕਲੀਏ ਇੱਥੋਂ ਹੁਣ ਸਿੱਧੇ ਸਿੱਧੀ ਉਹਦਾ ਥੋੜੀ ਰਹਿ ਗਈ ਹੈ ਹੈ ਆ ਥੋੜੀ ਰਹਿ ਗਈ ਅੱਲਾ ਰੱਖੇ ਖੈਰ ਸੋ ਕੋ ਮੈਨੂੰ ਅਸਲ ਜਿਹੋ ਉਹਨਾਂ ਨੇ ਸੱਜਿਆ ਸੀ ਉਹ ਦੋਗੇ ਜੀ ਰਹਿ ਗਈ ਆ ਉਹ ਪਰਲੇ ਹੱਥ ਨਾਲ ਉੱਥੇ ਪਾਣੀ ਲੱਗਾ ਹੋਇਆ ਵਾ ਉਹ ਕਹਿੰਦੇ ਵੀ ਯਾਰ ਉਹ ਹੱਥ ਨਾਲ ਵਢਾਉਣੀ ਪੈਣੀ ਹੈ ਉਹ ਜਾ ਕੇ ਕਹੋ ਵੀ ਹੱਥ ਨਾਲ ਯਾ ਤਾਂ ਹੱਥ ਨਾਲ ਵੜ ਦੇਣ ਜੇ ਸਾਨੂੰ ਦੱਸੋ ਤਾਂ ਕੀ ਕਰੀਏ ਮੈਂ ਕਿਹਾ ਚਲੋ ਵੀ ਮੈਂ ਜਾ ਕੇ ਨਾ ਕਹਿਣਾ ਫੋਨ ਕੀਤਾ ਮੈਂ ਅੱਬੂ ਨੂੰ ਅੱਬੂ ਨੇ ਫੋਨ ਨਹੀਂ ਚੁੱਕਿਆ ਤੇ ਮੈਂ ਹੁਣ ਜਾ ਕੇ ਮੈਂ ਕਿਹਾ ਕਹਿੰਦੇ ਹੁਣ ਆਇਆ ਬੈਠੂ ਘਰੇ ਤੇ ਇਹ ਹਾਂ ਇਹਨਾਂ ਨੇ ਬਾਵਾ ਮਾਸ਼ਾਅੱਲਾ ਹੁਣ ਨਾ ਕਰ ਲਿਆ ਹੈ ਇਹਨੇ ਕਾਫੀ ਖਿੱਚਿਆ ਵਾ ਨਹੀਂ ਖਿੱਚਿਆ ਉਹਨੇ ਵੀ ਆ ਭਾਈ 5 ਕਿੱਲੇ ਉਹਨੇ ਵੱਡੇ ਆ 5 ਇਹਨੇ ਵੱਡੇ ਆ ਇਹ 4 ਹੈ ਨਾ ਦੇ ਜੀ ਹਾਂ ਤੇ 4 ਹੀ ਆ ਇਹ ਹਰ ਸਾਲ ਮਾਸ਼ਾਅੱਲਾ ਇੱਕ ਹਾਰਵੈਸਟਰ ਬਣਾ ਲੈਂਦੇ ਆ ਇੱਕ ਦੇਖਿਆ ਪਿੱਛੇ ਇੱਕ ਨੰਬਰ 2 ਉਹ ਦੱਸਦੇ ਸੀ ਕਹਿੰਦੇ ਵੀ ਹੈ 16000 ਰੁਪਏ ਕਿੱਲੇ ਦਾ ਚੱਲਦਾ ਇੱਕ ਕਾਰ ਵੈਸਟਰ ਵੀ ਡੇਲੀ ਦਾ ਤਕਰੀਬਨ ਲੱਖ ਰੁਪਏ ਜਿਹੜਾ ਨਾ ਉਹ ਬਚਾਉਂਦਾ ਮਤਲਬ ਖਰਚੇ ਮਰਚੇ ਕੱਢ ਕੇ ਲੱਖ ਬਚਾਉਂਦਾ ਹਰ ਸਾਲ ਲੈਂਦੇ ਇੱਕ ਹਰ ਸਾਲ ਇੱਕ ਮਸ਼ੀਨ ਆ ਜਾਂਦੀ ਮਾਸ਼ਾਅੱਲਾ ਸੋ ਰੱਬ ਭਾਈ ਇਹਦੇ ਇਹਨਾਂ ਨੂੰ ਰੰਗ ਭਾਗ ਲਈ ਰੱਖੇ ਤੇ ਆਪਣੀ ਛੇਤੀ ਛੇਤੀ ਡਿੱਗੀ ਵੇਲੇ ਇਦਾਂ ਵੱਡੀ ਜਾਂਦੀ ਹਾਂ ਡਿੱਗੀ ਇਦਾਂ ਵੱਡਦੇ ਆ ਪਰ ਹੁਣ ਫੋਨ ਦੀ ਤਾਂ ਉਧਰ ਵੀ ਆਪਣੀਆਂ ਭਰੀਆਂ ਪਈਆਂ ਮੇਰੀ ਥੋਣਾ ਫੋਨ ਦੀ ਵੀ ਬਸ ਹੋ ਗਈ ਤੇ ਹੋ ਮੇਰੀ ਵੀ ਗਈ ਆ ਸਵੇਰ ਦਾ ਹੀ ਹੈ ਨਾ ਕਦੇ ਇੱਧਰ ਕਦੇ ਉਧਰ ਲਗੇ ਹੋਏ ਆ ਬਹੁਤ ਵਕਾਰ ਵਕਾਰ ਧਨ ਭਗ ਵਕਾਰ ਤੇ ਜਿਹੜਾ ਉਹ ਏਡਾ ਵਿਚਾਰਾ ਸਾਰਾ ਦਿਨ ਮਸ਼ੀਨ ਦੇ ਮਗਰ ਬਹੁਤ ਕੰਮ ਕਰਦਾ ਸਾਡਾ ਭਰਾ ਉਹ ਜੀ ਆਪਾਂ ਹੁਣ ਆ ਗਏ ਥੋੜਾ ਸੁਖ ਭੁਗਾ ਨਿਜ਼ਾਮ ਹੋ ਗਿਆ ਨੇ ਤੇ ਅੱਜ ਜਿਹੜਾ ਮੇਟਨ ਅੰਦਰਾਂ ਚ ਵੜ ਗਿਆ ਸਾਰਾ ਮੂੰਹਾਂ ਚ ਜਿਸਮਾਂ ਹੈ ਮੂੰਹਾਂ ਜੀ ਆਕੇ ਸਹੀ ਗੱਲ ਆ ਹਾਂ ਵਿੱਚ ਇਸਤੀ ਹਾਂ ਆੜੀਏ ਤੂੰ ਮੁਝਾ ਤੂੰ ਮੁਝਾ ਕਿਦੋਂ ਆਇਆ ਹੈ ਉਹ ਯਾਰ ਉਹਨਾਂ ਘੱਟੂ ਦੇ ਕੇ ਆਇਆ ਹੈ ਉਹ ਲਾਲ ਨੂੰ ਅੱਛਾ ਇਹ ਹੁਣ ਇਹੀ ਕੰਮ ਰਹਿਣਾ ਮੈਨੂੰ ਲੱਗਾ ਅੱਜ ਚੱਲ ਛੱਡ ਦੀ ਚੜਤਾ ਰਾਂ ਕੱਢ ਗਿਆ 12 ਦੇ ਨਿਕਲ ਗਏ ਨੇ ਤੇ ਉਹ ਆਪਣੀ ਰਾਣੀ ਬਣ ਲੋ ਹੈ ਕੌਣ ਪਿਊ ਪਿਊ ਮੈਨੂੰ ਕੀ ਪਤਾ ਕਿੱਥੇ ਗਿਆ ਕਾਲੇ ਨਾ ਗਿਆ ਕਾਲੇ ਨਾ ਗਿਆ ਆਈ ਡੋਨਟ ਨੋ ਮੱਝ ਬਾਨਾ ਕਿਉਂਕਿ ਮੱਝ ਬਾਨਾ ਪਟਣਾ ਮੇਰਾ ਉਹ ਪਟੇ ਬਹੁਤ ਮੰਦਾ ਪਿਆ ਯਾਰ ਘੋੜੀ ਦੇ ਪਟੇ ਸਾਨੂੰ ਹੈ ਨਹੀਂ ਅਸੀਂ ਕਹਾਂ ਉਹ ਖਰਾਬ ਕੀਤੇ ਸਹੀ ਆ ਉਹ ਪਾਜੀ ਸਾਡੀ ਮੱਝ ਵੀ ਮਾੜਾ ਮੋਟਾ ਖਾਲੋ ਚੁਸਕੀ ਲਾ ਲਵੇ ਠੀਕ ਹੈ ਭਾਈ ਕੋੜੀ ਤੇ ਠੂੜੀ ਨਹੀਂ ਖਾਣੀ ਠੀਕ ਹੈ ਓਕੇ ਇਹਨੇ ਵੀ ਨਹੀਂ ਖਾਣੀ ਇਹਦੀ ਮੈਂ ਵੀ ਨਹੀਂ ਖਾਣੀ ਲਓ ਜੀ ਬੇਬੇ ਘਰੇ ਨਹੀਂ ਹੈਗੀ ਤੇ ਚਸਤੀ ਦਾਲ ਆਈ ਜਾਂਦਾ ਹੈ ਇੱਕ ਜਾਣੇ ਭੇਮਣੀ ਬਾਵੇਂ ਤੂੰ ਪੀ ਲੈ ਦਮਾ ਪੀ ਲੈ ਅੱਧਾ ਦਾ ਪੀ ਲੈਨੇ ਠੀਕ ਹੈ ਅੱਧਾ ਤੇ ਅੱਧਾ ਕਿਦੋਂ ਪੀ ਲੈ ਅੱਧਾ ਅੱਧਾ ਕੀ ਹੈ ਹੌ ਆਵਲੇ ਘੁੱਟ ਘੁੱਟ ਚੌਰੀ ਸਾਹਿਬ ਤੇ ਘੁੱਟ ਘੁੱਟ ਸਵੇਰ ਦੀ ਬਹੁਤ ਚਾਹ ਪੱਕੀ ਹੈ ਸਾਡੇ ਘਰ ਦੇ ਵਿੱਚ ਤੇ ਪੈਣੀ ਗਾਲੀ ਆ ਜੇ ਹੁਣ ਚਾਹ ਦਾ ਨਾਮ ਹੀ ਲੈ ਲਿਆ ਅੱਜ ਘਰੇ ਤੇ ਕਿਉਂਕਿ ਮੇਰਾ ਖਿਆਲ ਆ ਮੇਰੇ ਅਕੋਰਡਿੰਗ ਸਵੇਰ ਦੇ ਕੋ 50 ਕੱਪ ਤਾਂ ਬਣ ਗਏ ਹੋਣੇ ਕਿਉਂਕਿ ਤਿੰਨ ਵਾਰੀ ਚਾਹ ਪੀਤੀ ਇਹਨਾਂ ਨੇ 12 ਬੰਦੇ ਹੋ ਆ ਨਾਨਕਿਆਂ ਦੀ ਕਣਕ ਨਾਨਕਿਆਂ ਦੀ ਕਣਕ ਨਾਨਕਿਆਂ ਤੇ ਮਾਵਾਂ ਨੂੰ ਚਾਹ ਹੀ ਬੜਾ ਹੁੰਦਾ ਨਾ ਬੜਾ ਬੜਾ ਹਾਂ ਨਾਨਕਿਆਂ ਵਾਰੀ ਕੋਈ ਨਹੀਂ ਤੇ ਜੇ ਅਸੀਂ ਸਰ ਕੋ ਬਾਹਰ ਉਦਾ ਆਏ ਬੇਬੇ ਨੇ ਬੇਣੀ ਤੋਂ ਪਾਵੇਂ ਫੇਟ ਠੀਕ ਨਹੀਂ ਹੈਗੀ ਤੁਹਾਨੂੰ ਹੈਲੋ ਜੀ ਸਾਹਿਬਾ ਤੁਸੀਂ ਵੀ ਲੋ ਹਾਂ ਤੇ ਥੋੜੀ ਚਸਕੀ ਦੂ ਲਾ ਲੈਣਾ ਨਹੀਂ ਹੁਣ ਤੂੰ ਹੀ ਪੀ ਲਗਾ ਵਾ ਤੱਤੀ ਆ ਕਿਵੇਂ ਹੀ ਨਹੀਂ ਠੀਕ ਹੈ ਮੋਲ ਮੋਲ ਚੰਗਾ ਆ ਜੀ ਕਰਾਵਾ ਦਿਓ ਜੀ ਵਿਸਕੀ ਲਾ ਰਹੇ ਹੈ ਹੈ ਵਿਸਕੀ ਲਾ ਰਹੇ ਹੈ ਉਹ ਢੰਬੇ ਨਾਲ ਖਾਲੀ ਵਿਸਕੀ ਚਸਤੀ ਵਿਸਕੀ ਨਾਲ ਲਾ ਲੋਈ ਪੜੋਲੇ ਆਪਣੇ ਮਾਸ਼ਾਅੱਲਾ ਇੱਕ ਇਧਰ ਤੇ ਇੱਕ ਉਧਰ ਪਿਆ ਵਾ ਵਿਲੇ ਕਰਕੇ ਰੱਖੇ ਆ ਤੇ ਪੜੋਲੇ ਪਾਣ ਦਾ ਹੁਣ ਟਾਈਮ ਆ ਗਿਆ ਲਾ ਰੱਖੇ ਖੈਰ ਸੁਖ ਇਨਸ਼ਾਅੱਲਾ ਹੋਰ ਚਾਟ ਨੂੰ ਇਹ ਨਿਬੜ ਜਾਣਾ ਤੇ ਸਵੇਰੇ ਲੱਗਣੀ ਇਧਰ ਫਰੈਸ਼ਰ ਜਿਹੜੇ ਮੋਟੀ ਤੂੜੀ ਆਸਤੇ ਜਿਹੜੀ ਆਪਾਂ ਫਰੈਸ਼ਰ ਲਾਉਣੀ ਆ ਤੇ ਅੱਲਾ ਰੱਖੇ ਖੈਰ ਸੁਖ ਸਵੇਰੇ ਹੁਣ ਨਵੇਂ ਵਲੌਗ ਚ ਮਿਲਦੇ ਆ ਟਾਈਮ ਵਾਵਾ ਹੋਏ ਚੱਲਾ ਤੇ ਮਿੱਟੀ ਘਟਾ ਵਾਵਾ ਹੋ ਗਿਆ ਹੁਣ ਜਰਾ ਨਹਾ ਧੋ ਲਈਏ ਤੇ ਆਪਾਂ ਮਿਲਦੇ ਆਂ ਸਭਰ ਨਵੇਂ ਵਲੌਗ ਚ ਬਹੁਤ ਸਾਰਾ ਧਿਆਨ ਰੱਖਣਾ ਬਹੁਤ ਸਾਰਾ ਖਿਆਲ ਰੱਖਣਾ ਦਿਓ ਜਾਸਤਾ ਰਾਬਰਾਕ